ਮੁਬਾਰਕਾਂ ਤੁਹਾਨੂੰ, ਫੋਨ ਦੇ ਨਾਲ ਗੀਜ਼ਰ ਵੀ ਨਿਕਲਿਆ ਆ, ਠੀਕ ਆ।
ਜੇਬ 'ਚ ਪੰਜੀ ਨਹੀਂ ਹੈਗੀ ਜੱਟ ਦੇ, ਆ 379 ਵਾਲਿਆਂ ਦਾ ਫੋਨ ਲੈ ਕੇ ਆਊਂ, ਨਾਲੇ ਇਹਨਾਂ ਨੂੰ ਦੁੱਕੀ ਦਿੰਦਾ ਨਹੀਂ। ਸਕੀਮ ਦੇਖਿਓ ਕੀ ਲਾਊਂ। ਆ ਜਾ ਮਿੱਤਰੋ, ਲਈਏ ਆਈਫੋਨ। ਓ ਬਈ ਪਰਾਂ ਹੋ ਜਾ, ਪਰਾਂ ਹੋ ਜਾ, ਪਰਾਂ ਹੋ ਜਾ। ਓ ਬਈ ਮੇਰਾ ਆਈਫੋਨ 15 ਪ੍ਰੋ ਦੇ ਦੇ।
15 ਪ੍ਰੋ ਲੈਣਾਗਾ? ਕਿਹੜਾ ਰੰਗ ਦੇ ਦਈਏ?
ਕੋਈ ਮਰਜ਼ੀ ਦੇ ਦੇ ਬਈ, ਬਸ ਸੋਹਣਾ ਜਿਹਾ ਹੋਵੇ।
ਲੈ ਜੀ। ਆ ਲਓ ਜੀ, ਜਿਹੜਾ ਮਰਜ਼ੀ ਰੰਗ ਚੱਕ ਲਓ ਤੁਹਾਡੇ ਮਨਪਸੰਦ।
ਆ ਕਿਵੇਂ ਖਰਚਾ ਬਈ, ਆ ਦੇਖਣ ਦੇ।
ਇਹ ਲੈ ਲਓ ਜੀ, ਸਾਰੇ 15 ਪ੍ਰੋ ਹੈ।
ਆਏਂ ਕਰ ਬਈ, ਫਿਰ ਆ ਦੇ ਦੇ।
ਆ ਦੇ ਦਿੰਦੇ ਆ ਜੀ, ਲਿਆਓ ਪੈਸੇ ਜੀ।
ਇਹ ਆ ਚੱਕ ਬਈ ਆਧਾਰ ਕਾਰਡ।
ਆ ਲਓ ਜੀ ਤੁਹਾਡਾ ਫੋਨ।
ਬਾਈ, ਤੁਸੀਂ ਆਧਾਰ ਕਾਰਡ ਤੇ ਹੀ ਫੋਨ ਦੇ ਦਿੰਦੇ ਹੋ?
ਬਿਲਕੁਲ ਸਹੀ ਸੁਣਿਆ ਜੀ ਤੁਸੀਂ। ਜਿਹੜੇ ਵੀ ਭਰਾ ਨੇ ਫੋਨ ਲੈਣਾ, ਕੱਲਾ ਸਾਡੇ ਕੋਲ ਆਧਾਰ ਕਾਰਡ ਲੈ ਕੇ ਆ ਜੇ, ਨਾਲ ਦੋ ਚੈੱਕ ਲਿਆਵੇ, ਤੁਹਾਨੂੰ ਫੋਨ ਦੇ ਕੇ ਤੋਰਾਂਗੇ, ਨਾਰਾਜ਼ ਕਰਕੇ ਨਹੀਂ ਮੁੜਨ ਦਿੰਦੇ ਇੱਥੋਂ ਜੀ।
ਓਕੇ ਜੀ।
ਲਓ ਜੀ, ਇਹ ਭਰਾ ਵਾਂਗੂ ਕੋਈ ਵੀ ਭਰਾ ਆਪਣੇ ਕੋਲ ਫੋਨ ਲੈਣ ਆਊਗਾ, ਉਸ ਵੀਰ ਨੂੰ ਫੋਨ ਤਾਂ ਅਸੀਂ ਦੇਣਾ ਹੀ ਦੇਣਾ, ਨਾਲ ਸਾਡੇ ਕੰਨੀਓਂ ਦੀਵਾਲੀ ਗਿਫਟ ਮਿਲਣਗੇ। ਜਿਹੜਾ ਭਰਾ ਕੋਈ ਫੋਨ ਨਾਲ ਮੋਟਰਸਾਈਕਲ ਵੀ ਜਿੱਤ ਸਕਦਾ, ਇਲੈਕਟ੍ਰਿਕ ਸਕੂਟਰ ਵੀ ਜਿੱਤ ਸਕਦਾ ਤੇ ਹੋਰ ਬਹੁਤ ਸਾਰੇ ਇਨਾਮ ਜਿੱਤ ਸਕਦਾ। ਜਿਵੇਂ ਆਹ ਵੀਰ ਨੇ ਫੋਨ ਲੈਤਾ, ਠੀਕ ਹੈ ਜੀ, ਇਸ ਭਰਾ ਨੂੰ ਇਹਦੇ ਨਾਲ ਦਾ ਮੋਟਰਸਾਈਕਲ ਵੀ ਜਮਾਂ ਨਵਾਂ ਮਿਲ ਸਕਦਾ ਤੇ ਨਾਲ ਇੱਕ ਸਕ੍ਰੈਚ ਕੂਪਨ ਕੱਢ ਕੇ ਦਵਾਂਗੇ ਅਸੀਂ, ਠੀਕ ਹੈ ਜੀ। ਲੈ ਵੀਰੇ, ਇੱਕ ਸਕ੍ਰੈਚ ਕੂਪਨ ਸਕ੍ਰੈਚ ਕਰ ਲੈ ਤੇ ਨੋ ਮਾਰ ਲਾ ਜਮਾਂ। ਹੋ ਗਿਆ ਜੀ, ਹੋ ਗਿਆ ਸਕ੍ਰੈਚ। ਲਓ ਜੀ, ਵੀਰ ਨੇ ਫੋਨ ਲੈਤਾ ਸੀਗਾ, ਸੋ ਵੀਰ ਨੂੰ ਨਿਕਲਿਆ ਮੌਕੇ ਤੇ ਹੀ ਗੀਜ਼ਰ, ਠੀਕ ਹੈ ਜੀ। ਸੋ ਬਾਈ ਨੂੰ ਆਪਾਂ ਗੀਜ਼ਰ ਦਵਾਂਗੇ। ਆ ਜਾਓ ਜੀ, ਆ ਲਓ, ਮੁਬਾਰਕਾਂ ਤੁਹਾਨੂੰ, ਫੋਨ ਦੇ ਨਾਲ ਗੀਜ਼ਰ ਵੀ ਨਿਕਲਿਆ ਆ, ਠੀਕ ਆ। ਤੇ ਇਹ ਤਾਂ ਬਾਈ ਮੌਕੇ ਤੇ ਹੀ ਨਿਕਲਣੇ, ਫਰਿੱਜ, ਵਾਸ਼ਿੰਗ ਮਸ਼ੀਨਾਂ ਤੱਕ ਤੁਹਾਨੂੰ ਇਨਾਮ ਮੌਕੇ ਤੇ ਹੀ ਨਿਕਲੇ ਆਉਣਗੇ। ਤੇ ਜਿਹੜੇ ਮੋਟਰਸਾਈਕਲ, ਸਕੂਟਰੀਆਂ ਤੁਸੀਂ ਦੇਖ ਰਹੇ ਹੋ, ਠੀਕ ਹੈ, ਇਹ ਨਿਕਲਣੇ ਆ ਜੀ ਦੀਵਾਲੀ ਤੋਂ ਬਾਅਦ ਇਨਾਮ, ਇਹਦਾ ਕੂਪਨ ਵੀ ਤੁਹਾਨੂੰ ਫ੍ਰੀ ਚ ਮਿਲੂਗਾ। ਸੋ ਪਹੁੰਚੋ ਜਲਦੀ ਤੋਂ ਜਲਦੀ ਬ੍ਰਾਂਡ 379 ਸਟੋਰ।
ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਕਾਲ ਜਾਂ ਮੈਸੇਜ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ।